ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur। ਕੱਲ੍ਹ ਆਪਾਂ ਆਹ ਵਾਲਾ ਕੋਰਨਰ ਵਾਲਾ ਡਿਜ਼ਾਈਨ ਆਪਾਂ ਬਣਾਉਣਾ ਦੱਸਿਆ ਸੀ, ਇੱਕ ਆਹ ਵਾਲਾ ਤੁਹਾਨੂੰ ਮੈਂ ਦਿਖਾਉਣੀ ਆ ਕਿ ਇਹਨੂੰ ਆਪਾਂ ਨਾ ਇਸ ਤਰ੍ਹਾਂ ਇਹਨੂੰ ਟਰੇਸ ਕਰ ਲਿਆ। ਆਹ ਦੇਖੋ, ਇਸ ਤਰ੍ਹਾਂ ਟਰੇਸ ਕਰ ਲਿਆ। ਇਹ ਟਰੇਸ ਵੀ ਆਪਾਂ ਨਾ ਇਸ ਤਰ੍ਹਾਂ ਕੋਰਨਰ 'ਤੇ ਹੀ ਕਰਨਾ ਹੈ ਤਾਂ ਕਿ ਵੀ ਫਿਰ ਆਪਾਂ ਨੂੰ ਛਾਪਣ 'ਚ ਸੌਖਾ ਰਹੇ। ਉਹ ਵੀ ਮੈਂ ਤੁਹਾਨੂੰ ਦੱਸੂਗੀ। ਇੱਥੇ ਤੁਹਾਨੂੰ ਕਲੀਅਰ ਦਿਖ ਰਿਹਾ ਕਿ ਆਹ ਦੇਖੋ ਕਿ ਆਪਾਂ ਐਵੇਂ ਕੋਰਨਰ 'ਤੇ ਛਾਪਿਆ। ਆਹ ਲਾਈਨ ਤਾਂ ਮੈਂ ਵੈਸੇ ਰਫ ਲਾਈ ਆ, ਜਿਹੜੀ ਆਪਾਂ ਕੋਰਨਰ 'ਤੇ ਲਗਾਉਣੀ ਹੁੰਦੀ ਹੈ, ਜਿਵੇਂ ਕੱਪੜੇ ਦਾ ਕੋਰਨਰ ਹੁੰਦਾ, ਤਾਂ ਕਰਕੇ ਇਹ ਲਾਈਨ ਲਗਾਈ ਆ। ਇਹਦੇ ਵਿੱਚ ਇਹਨੂੰ ਆਪਾਂ ਜਦੋਂ ਐਵੇਂ ਟਰੇਸ ਕਰ ਲਿਆ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਨੂੰ ਆਪਾਂ ਕੱਪੜੇ 'ਤੇ ਕਿਵੇਂ ਛਾਪਦੇ ਹਾਂ। ਹੁਣ ਮੰਨ ਕੇ ਚੱਲੋ ਕਿ ਆਪਣੇ ਕੋਲ ਆਹ ਵਾਲਾ ਕੱਪੜਾ ਹੈ, ਠੀਕ ਹੈ। ਮੈਂ ਤੁਹਾਨੂੰ ਇੱਕ ਸਮਝਾਉਣ ਲਈ ਜਸਟ ਇੱਕ ਹੈਂਕੀ ਲੈ ਲਿਆ ਹੈ। ਜਿਵੇਂ ਇੱਕ ਆਹ ਇਹਦਾ ਕੋਰਨਰ ਹੋ ਗਿਆ, ਇੱਕ ਆਹ ਕੋਰਨਰ ਹੋ ਗਿਆ, ਜਿਵੇਂ ਕੱਪੜੇ ਦੇ ਚਾਰ ਕੋਰਨਰ ਹੁੰਦੇ ਆ, ਠੀਕ ਹੈ। ਦੋ ਕੋਰਨਰ ਇਹਦੇ, ਇੱਕ ਆਹ ਵਾਲਾ ਕੋਰਨਰ ਹੋ ਗਿਆ ਅਤੇ ਇੱਕ ਇੱਧਰ ਹੋ ਗਿਆ। ਤਾਂ ਜੇ ਮੰਨ ਕੇ ਚੱਲੋ ਇਹਨੂੰ ਆਪਾਂ ਹੁਣ ਕੋਰਨਰ 'ਤੇ ਆਪਾਂ ਛਾਪਣਾ ਇਹਨੂੰ ਫਲਾਵਰ ਨੂੰ, ਠੀਕ ਹੈ। ਆਹ ਵਾਲਾ ਆਪਣੇ ਕੋਲੇ ਕੋਰਨਰ ਆ ਗਿਆ, ਤੇ ਤੁਸੀਂ ਕੀ ਕਰਨਾ ਕਿ ਇਹਨੂੰ ਇੱਥੇ ਆਹ ਵਾਲੀ ਜਿਹੜੀ ਲਾਈਨ ਆ ਉਹ ਇੱਧਰ ਰੱਖੋ। ਆਹ ਦੇਖੋ, ਆਏਂ ਕੋਰਨਰ 'ਤੇ ਰੱਖਿਆ ਤੇ ਇਹਨੂੰ ਆਪਾਂ ਆਰਾਮ ਨਾਲ ਛਾਪ ਲਿਆ, ਠੀਕ ਹੈ। ਜਦੋਂ ਆਪਾਂ ਇਹਨੂੰ ਦੂਸਰੇ ਕੋਰਨਰ 'ਤੇ ਰੱਖਣਾ ਹੈ, ਕੁਛ ਵੀ ਆਪਾਂ ਨੂੰ ਮਿਣਨ ਦੀ ਲੋੜ ਨਹੀਂ। ਆਪਾਂ ਆਹ ਵਾਲਾ ਦੂਸਰਾ ਕੋਰਨਰ ਕੀਤਾ ਇੱਧਰ ਤੇ ਸੇਮ ਵੇ ਨਾਲ ਇਹਨੂੰ ਬਸ ਇਸ ਤਰ੍ਹਾਂ ਘੁਮਾ ਕੇ ਰੱਖਣਾ ਇਹਨੂੰ, ਟਰੇਸ ਪੇਪਰ ਨੂੰ ਐਂ ਘੁਮਾ ਕੇ ਰੱਖਿਆ ਤੇ ਦੂਸਰੇ ਆਹ ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ, ਠੀਕ ਹੈ ਨਾ, ਇਸ ਤਰ੍ਹਾਂ ਰੱਖਿਆ, ਇਹ ਇਸ ਤਰ੍ਹਾਂ ਛਾਪ ਜਾਣਾ ਆਪਾਂ, ਠੀਕ ਹੈ। ਇਹ ਇਸ ਤਰ੍ਹਾਂ ਘੁਮਾ ਕੇ ਇਹ ਸਾਰਿਆਂ ਕੋਰਨਰ 'ਤੇ ਸਹੀ ਆ ਜਾਣਾ, ਆਪਾਂ ਨੂੰ ਕੁਛ ਵੀ ਮਿਣਨ ਦੀ ਲੋੜ ਨਹੀਂ ਪੈਣੀ। ਦੂਜਾ ਇਹਦੇ ਵਿੱਚ ਨਾ ਇੱਕ ਡਿਜ਼ਾਈਨ ਇਹ ਵੀ ਆ, ਦੇਖੋ ਇਹਦੇ ਵਿੱਚ ਤੁਹਾਨੂੰ ਦਿਖ ਰਿਹਾ ਹੋਊਗਾ ਕਿ ਆਪਾਂ ਨਾ ਆਹ ਦੇਖੋ ਥੋੜ੍ਹੀ ਜਗ੍ਹਾ ਛੱਡੀ ਆ ਵਿੱਚ, ਇਹਦੇ ਵਿੱਚ ਥੋੜ੍ਹੀ ਜਗ੍ਹਾ ਆਪਾਂ ਛੱਡ ਸਕਦੇ ਹਾਂ, ਠੀਕ ਹੈ। ਇਹਦੇ ਵਿੱਚ ਆਪਾਂ ਜਗ੍ਹਾ ਨਹੀਂ ਛੱਡਣੀ, ਇਹ ਤੁਹਾਡੀ ਮਰਜ਼ੀ ਹੈ, ਜਿਵੇਂ ਤੁਸੀਂ ਮਰਜ਼ੀ ਬਣਾ ਸਕਦੇ ਹੋ। ਚਾਹੇ ਤੁਸੀਂ ਆਹ ਇੱਕ ਵਾਲੀ ਪੱਤੀ ਬਣਾ ਸਕਦੇ ਹੋ, ਦੋ, ਤਿੰਨ, ਉਹ ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਸੇ ਤਰ੍ਹਾਂ ਇਸ ਨੂੰ ਡਿਜ਼ਾਈਨ ਨੂੰ ਬਣਾ ਸਕਦੇ ਹੋ, ਠੀਕ ਹੈ ਜੀ। ਬਣਾਉਣ ਤੋਂ ਬਾਅਦ ਜਿਵੇਂ ਦੇਖੋ ਆਪਾਂ ਇਹਨੂੰ ਇਸ ਤਰ੍ਹਾਂ ਆਪਾਂ ਕੱਪੜੇ 'ਤੇ ਛਾਪ ਲਿਆ। ਆਹ ਕੋਰਨਰ ਮੈਂ ਲੈ ਲਿਆ, ਥੋੜ੍ਹਾ ਰਹਿ ਗਿਆ ਸੀ ਇੱਧਰ ਕੱਪੜਾ, ਕੋਰਨਰ 'ਤੇ ਛਾਪਿਆ ਸੀਗਾ ਅਤੇ ਇਹ ਇਸ ਤਰ੍ਹਾਂ ਆਪਾਂ ਕੋਰਨਰ 'ਤੇ ਛਾਪ ਲਿਆ। ਹੁਣ ਇਹਦੇ ਦੇਖੋ ਕੱਢਣ ਦਾ ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸਦੀ ਹਾਂ ਕਿ ਇੱਕ ਤਾਂ ਕਿ ਇਸ ਤਰ੍ਹਾਂ ਹੀ ਆ, ਆਪਾਂ ਇਹਨੂੰ ਇਸ ਤਰ੍ਹਾਂ ਨੋਰਮਲੀ ਆਪਾਂ ਇਹ ਕੱਢ ਰਹੇ ਹਾਂ, ਜਿਵੇਂ ਕਿ ਆਪਾਂ ਪਹਿਲੀ ਵੀਡੀਓ 'ਚ ਦੱਸਿਆ ਸੀ। ਆਹ ਥੋੜ੍ਹਾ ਮੈਂ ਪਹਿਲਾਂ ਕੱਢ ਲਿਆ ਸੀ ਤਾਂ ਕਿ ਆਪਣੀ ਵੀਡੀਓ ਜਿਹੜੀ ਉਹ ਜ਼ਿਆਦਾ ਲੰਬੀ ਨਾ ਹੋਵੇ। ਇਹਦੇ ਵਿੱਚ ਦੇਖੋ ਇਸ ਤਰ੍ਹਾਂ ਆਪਾਂ ਆਹ ਨੋਰਮਲੀ ਕੱਢ ਰਹੇ ਹਾਂ ਆਪਾਂ, ਠੀਕ ਹੈ ਜੀ। ਇਹਦੇ ਵਿੱਚ ਨਾ ਆਪਣੇ ਕੋਲੇ ਦੋ ਡਿਜ਼ਾਈਨ ਬਣ ਸਕਦੇ ਆ। ਇੱਕ ਤਾਂ ਕਿ ਵੀ ਆਹ ਜਗ੍ਹਾ ਨਹੀਂ ਰਹੂਗੀ ਵਿੱਚ, ਦੋ ਧਾਗਿਆਂ ਦੇ ਵਿੱਚ, ਦੋ ਲਾਈਨਾਂ ਦੇ ਵਿੱਚ। ਦੇਖੋ ਆਹ ਵਾਲੀ ਲਾਈਨ ਅਤੇ ਆਹ ਵਾਲੀ ਲਾਈਨ ਦੇ ਵਿੱਚ ਆਹ ਜਗ੍ਹਾ ਹੈ ਨਹੀਂ, ਇੱਥੇ ਆਹ ਜਗ੍ਹਾ ਹੈ ਨਹੀਂ, ਇਹ ਬਿਲਕੁਲ ਜਗ੍ਹਾ ਕਵਰ ਕਰ ਰਹੇ ਆ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਆਹ ਟਾਂਕਾ ਯੂਜ਼ ਕਰਕੇ ਇਹਨੂੰ ਕੱਢ ਸਕਦੇ ਹਾਂ।
ਇਸ ਤਰ੍ਹਾਂ, ਠੀਕ ਹੈ। ਹੁਣ ਇਹਦਾ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਇੱਧਰਲੀ ਸਾਈਡ ਦੂਸਰੇ ਤਰੀਕੇ ਨਾਲ ਟਾਂਕੇ ਪਾ ਕੇ ਦੱਸਦੀ ਹਾਂ ਕਿ ਦੂਸਰੇ ਤਰੀਕੇ ਨਾਲ ਆਪਾਂ ਕਿਵੇਂ ਕਰਨਾ ਹੈ ਇਹਨੂੰ, ਠੀਕ ਹੈ ਜੀ। ਹਾਂਜੀ, ਜਦੋਂ ਆਪਾਂ ਇਹਨੂੰ ਸ਼ੁਰੂ ਕਰਨਾ ਹੈ ਤਾਂ ਇਹਦੀ ਗੰਢ ਦੇਖ ਲਓ ਕਿ ਆਪਾਂ ਕਿੱਦਾਂ ਲਗਾਉਣੀ ਆ। ਆਪਾਂ ਇਸ ਤਰ੍ਹਾਂ ਨਾ ਥੋੜ੍ਹੇ ਜਿਹੇ ਦੋ ਕੁ ਧਾਗੇ ਚੱਕਾਂਗੇ, ਇਸ ਤਰ੍ਹਾਂ ਥੱਲਿਓਂ, ਇਸ ਤਰ੍ਹਾਂ ਦੋ ਕੁ ਧਾਗੇ ਚੱਕੇ, ਇਹ ਦੂਹਰਾ ਮੈਂ ਧਾਗਾ ਯੂਜ਼ ਕੀਤਾ ਤੇ ਇਹਦੇ ਵਿੱਚ ਦੀ ਇਸ ਤਰ੍ਹਾਂ ਆਪਾਂ ਲੰਘਾ ਦਾਂਗੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਨੂੰ ਇਹ ਗੰਢ ਲਗਾਉਣ ਦੀ ਲੋੜ ਨਹੀਂ ਪਊਗੀ, ਠੀਕ ਹੈ ਜੀ। ਬਾਅਦ 'ਚ ਹੁਣ ਦੇਖਿਓ, ਇਹ ਆਪਣਾ ਦੂਸਰਾ ਤਰੀਕਾ ਹੈ ਜਿਹੜਾ ਆਪਾਂ ਦੂਸਰੇ ਤਰੀਕੇ ਨਾਲ ਕਰਾਂਗੇ। ਉਹਦੇ ਵਿੱਚ ਤੁਸੀਂ ਕੀ ਕਰੋਗੇ ਜੀ, ਇੱਥੋਂ ਦੋ ਧਾਗੇ ਚੱਕ ਲਵੇ, ਦੋ ਧਾਗੇ ਆਪਾਂ ਇਸ ਤਰ੍ਹਾਂ ਚੱਕ ਲਏ ਇਹਦੇ, ਠੀਕ ਹੈ ਜੀ। ਇਹਨੂੰ ਆਪਾਂ ਐਂਡ ਤੱਕ ਕਰ ਸਕਦੇ ਹਾਂ। ਇਹ ਇੱਥੋਂ ਬਾਅਦ ਨਾ ਇੱਥੋਂ ਸੂਈ ਥੋੜ੍ਹੀ ਜਿਹੀ ਆਪਾਂ ਐਵੇਂ ਟੇਢੀ ਕਰਕੇ ਕੱਢਣੀ ਹੈ, ਇਸ ਤਰ੍ਹਾਂ ਸਿੱਧੀ ਨਹੀਂ ਕੱਢਣੀ। ਜੇ ਤੁਸੀਂ ਸਿੱਧੀ ਕਰੋਗੇ ਨਾ, ਉਹ ਤੁਹਾਡੀ ਜਗ੍ਹਾ ਸਹੀ ਕਵਰ ਨਹੀਂ ਹੋਣੀਗੀ, ਠੀਕ ਹੈ ਜੀ। ਫਿਰ ਆਪਾਂ ਇਸ ਤਰ੍ਹਾਂ ਇਹਨੂੰ ਘੁਮਾ ਲਿਆ, ਇਸ ਤਰ੍ਹਾਂ ਘੁਮਾ ਕੇ ਆਪਾਂ ਇਹ ਦੇਖੋ ਥੋੜ੍ਹਾ ਥੋੜ੍ਹਾ ਧਾਗੇ ਚੱਕੇ ਦੋ ਦੋ। ਇੱਥੋਂ ਵੀ ਜਦੋਂ ਆਪਾਂ ਸੂਈ ਕੱਢਣੀ ਨਾ ਆਹ ਜਗ੍ਹਾ ਤੋਂ, ਤੇ ਥੋੜ੍ਹੀ ਜਿਹੀ ਆਪਾਂ ਇਸ ਤਰ੍ਹਾਂ ਇੱਥੇ ਪਾ ਕੇ ਨਾ ਟੇਢੀ ਕਰਕੇ ਇੱਥੋਂ ਦੀ ਕੱਢਣੀ ਸੂਈ, ਐਂ ਦੇਖੋ। ਸੋ ਦੇਖੋ ਜੀ, ਇਹ ਇਸ ਤਰ੍ਹਾਂ ਬਣ ਗਿਆ। ਹੁਣ ਇਹ ਦੋ ਦੋ ਤਰ੍ਹਾਂ ਨਾਲ ਆਪਾਂ ਇਹਨੂੰ ਫਿਲ ਕਰ ਸਕਦੇ ਹਾਂ ਜੀ। ਇੱਕ ਤਾਂ ਇਸ ਤਰ੍ਹਾਂ ਨਾਲ ਆਪਾਂ ਨੂੰ ਵਿਚਾਲੇ ਵਾਈਟ ਥੋੜ੍ਹਾ ਥੋੜ੍ਹਾ ਦਿਸੂਗਾ, ਇੱਕ ਇਸ ਤਰ੍ਹਾਂ ਕਿ ਆਪਾਂ ਇਹਨੂੰ ਸੰਘਣਾ ਕਰਕੇ ਪੂਰਾ ਫਿਲ ਕਰ ਸਕੀਏ, ਠੀਕ ਹੈ ਜੀ। ਤਾਂ ਤੁਸੀਂ ਇਹਨੂੰ ਆਪਣੀ ਮਰਜ਼ੀ ਨਾਲ ਤੁਸੀਂ ਇਹਨੂੰ ਜਿਵੇਂ ਮਰਜ਼ੀ ਇਹਨੂੰ ਆਪਾਂ ਬਣਾ ਸਕਦੇ ਹਾਂ। ਇਹ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਇਹਨੂੰ ਕਿਵੇਂ ਬਣਾਉਣਾ ਚਾਹੁੰਦੇ ਹੋ।
ਹਾਂਜੀ, ਹੁਣ ਇਹਦੇ ਵਿੱਚ ਆਪਣੀ ਆਹ ਵਾਲੀ ਡੰਡੀ ਰਹਿ ਗਈ ਕਿ ਇਹਨੂੰ ਆਪਾਂ ਕਿਵੇਂ ਬਣਾਉਣਾ, ਠੀਕ ਹੈ ਜੀ। ਫਰੇਮ ਆਪਾਂ ਉਤਾਰ ਦਿੰਦੇ ਹਾਂ। ਆਹ ਦੇਖੋ, ਇਹ ਇਸ ਤਰ੍ਹਾਂ ਇੱਥੋਂ ਤੱਕ ਸੀਗੀ, ਇੱਥੋਂ ਤੱਕ, ਠੀਕ ਹੈ ਜੀ। ਆਪਾਂ ਇਹਨੂੰ ਇਸੇ ਤਰ੍ਹਾਂ ਉੱਪਰੋਂ ਵੀ ਸ਼ੁਰੂ ਕਰ ਸਕਦੇ ਹਾਂ, ਇਹਦਾ ਕੋਈ ਚੱਕਰ ਨਹੀਂ, ਕਿਉਂਕਿ ਆਪਾਂ ਕਿਹੜਾ ਇਹਨੂੰ ਗੰਢ ਮਾਰਨੀ ਆ, ਠੀਕ ਹੈ ਜੀ। ਇਹਨੂੰ ਆਪਾਂ ਇਸ ਤਰ੍ਹਾਂ ਵੀ ਸ਼ੁਰੂ ਕਰ ਸਕਦੇ ਹਾਂ, ਇਸ ਤਰ੍ਹਾਂ। ਫਿਰ ਆਪਾਂ ਕੀ ਕਰਨਾ ਹੈ ਕਿ ਇਹਦੇ ਵਿੱਚ ਧਾਗਾ ਬਿਲਕੁਲ ਥੋੜ੍ਹਾ ਜਿਹਾ ਚੱਕਣਾ, ਇਸ ਤਰ੍ਹਾਂ, ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਧਾਗਾ ਚੱਕਦੇ ਜਾਵਾਂਗੇ ਆਪਾਂ। ਲਓ ਜੀ, ਇਹਨੂੰ ਆਪਾਂ ਇਸ ਤਰ੍ਹਾਂ ਬਣਾ ਕੇ ਤੇ ਇਹਨੂੰ ਨੀਚੇ ਨੀਚੇ ਕਰਕੇ ਇਹਨੂੰ ਆਪਾਂ ਬੰਦ ਕਰ ਦਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਬਣ ਜੂਗਾ। ਇਹਨੂੰ ਥੋੜ੍ਹਾ ਕੱਸ ਵੀ ਸਕਦੇ ਆਪਾਂ, ਲੂਜ਼ ਕਰ ਸਕਦੇ ਹਾਂ ਆਪਦੀ ਮਰਜ਼ੀ ਨਾਲ, ਇਸ ਤਰ੍ਹਾਂ। ਦੇਖੋ ਜੀ, ਠੀਕ ਹੈ। ਇਹ ਆਪਣੇ ਕੋਰਨਰ ਦਾ ਫੁੱਲ ਸੀ ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਕੋਈ ਹੋਰ ਪੈਟਰਨ ਬਣਾਉਣਾ ਸਿੱਖਾਂਗੇ। Thank you ਜੀ।